ਲਵਾ ਲਓ, ਲਵਾ ਲਓ ਟੀਕਾ,
ਮੈਂ ਗਰਦਨ 'ਚ ਵੀ ਲਾ ਦੇਣਾ ਇਹਨਾਂ ਨੇ, ਖੜ ਜਾ।
ਲਵਾ ਲਓ ਟੀਕਾ,
ਸਮਾਰ ਕੇ ਫੜਦਾ ਹੀ, ਸਮਾਰ ਕੇ, ਸਮਾਰ ਕੇ ਫੜ ਇਹਨੂੰ।
ਲਾ ਲਾ ਦੋ ਡਾਕਟਰ ਸਾਹਿਬ, ਇੰਨਾ ਟਾਈਮ ਹੁੰਦਾ ਹੁੰਦਾ ਕਿਤੇ।
ਰੱਸੀ ਰੁੱਸੀ ਲਿਆ, ਬੰਨ ਦੀਆਂ ਲੱਤਾਂ
ਲਵਾ ਦਿਓ ਜੀ ਟੀਕਾ, ਛੇਤੀ ਲਾ ਦਿਓ।
ਜ਼ੋਰ ਤਾਂ ਲਾ ਕੇ ਹੁਣ ਦੁੱਖ ਨਹੀਂ ਕੀ ਹੋਊਗਾ ਹੋਰ।
ਖੜ ਜਾ।
ਕੀ ਹੋ ਗਿਆ? ਡਰਾਏ ਦਿੱਤੀ, ਪਤਾ ਨਹੀਂ ਕੀ ਹੋ ਗਿਆ। ਕੀ ਹੋ ਗਿਆ ਤੁਹਾਨੂੰ? ਕੀ ਹੋ ਗਿਆ ਮਖਾਂ?
ਤੇ ਦੇਖੀ ਮਰ ਜਾ, ਡੰਗਰ ਡਾਕਟਰ ਬੁਲਾ ਕੇ ਕਹੇਗੀ ਆ ਬਾਤਾ ਬੁੜਾ ਜਾਣਾ।
ਕੁਛ ਵੀ ਨਹੀਂ ਹੋਇਆ ਪੁੱਤ, ਕੀ ਹੋਇਆਗਾ? ਕੋਈ ਨਹੀਂ ਖੂਨ ਆਇਆ।
ਖੂਨ ਆ ਰਿਹਾ, ਦੇਖ ਮਾਰ ਕੇ ਖੂਨ ਆ ਰਿਹਾ।
ਨਹੀਂ, ਮੈਂ ਕਿਹਾ ਕੁਛ ਵੀ ਨਹੀਂ ਆਇਆ ਹੈਗਾ। ਪਹਿਲਾਂ ਮੈਨੂੰ ਐਂ ਦੱਸੋ, ਬੈਠ ਕੇ ਟਿਕਾਈ ਰੱਖੋ, ਟਿਕਾਈ।
ਐ ਦੱਸ ਮੈਨੂੰ, ਓਏ ਮੈਂ ਉਹ ਗਿੱਲ ਲੈ ਕੇ ਆਇਆ ਦੀ ਖੇਤੋਂ, ਕਿੱਧਰ ਗਿਆ?
ਪਹਿਲਾਂ ਮੈਨੂੰ ਐਂ ਦੱਸ ਕੀ ਹੋ ਗਿਆ? ਕਿਹੜਾ ਗਿੱਲੂ ਰੇ? ਨਹੀਂ ਕੋਈ ਗਿੱਲੂ ਗੁੱਲ ਆਇਆ ਹੈਗਾ।
ਲੈ ਡੰਗਰ ਡਾਕਟਰ ਨੂੰ ਲੈ ਕੇ ਆਇਆ ਸੀ ਮੇਰੇ ਆ ਬੁੜੇ ਚ, ਮੈਂ ਛਾਲਾ ਐਡੇ ਵੱਡਾ ਫੁੱਟ ਦਾ ਤੇ ਸੂਆ ਲਾਤਾ।
ਕੋਈ ਸੁਪਨਾ ਦੇਖ ਲਿਆ ਤੁਸੀਂ ਨੇ? ਕਾਹਨੂੰ ਟੀਕਾ ਲਵਾਤਾ? ਕਿਹੜਾ ਡਾਕਟਰ ਉਹਦੇ ਕੋਲ? ਡਾਕਟਰ ਦਾ ਕੋਲ ਨਹੀਂ, ਕੋਈ ਡਾਕਟਰ ਨਹੀਂ ਆਇਆ ਹੈਗਾ ਜੀ।
ਹਾਲੇ ਕੋਲੇ ਡਾਕਟਰ ਖੜਿਆ ਸੀ।
ਕੀ ਹੋ ਗਿਆ ਤੁਹਾਨੂੰ?
ਆ ਮੇਰੇ ਲੱਤਾਂ ਬੜੀਆਂ ਦੀਆਂ ਗੱਲਾਂ ਨੇ।
ਉਹ ਕੋਈ ਸੁਪਨਾ ਆ ਗਿਆ ਹੋਣਾ ਜੀ ਤੁਹਾਨੂੰ।
ਸੁਪਨਾ?
ਕਿਵੇਂ ਹੋ, ਠੀਕ ਹੋ ਤੁਸੀਂ?
ਹਾਂ ਮੈਂ ਠੀਕ ਹੈ। ਸੁਪਨਾ ਦੀ
ਉਹ ਸੁਪਨੇ ਹੀ ਆਇਆ ਸੀ, ਹੋਰ ਕੀ ਤੀਗਾ।
ਸੁਪਨਾ ਦੀ ਚਲ ਐ ਕਰ, ਫਿਰ ਫਿਰ ਸੌਂ ਜਾ। ਸੁਪਨਾ ਦੀ
ਮੇਰੀ ਤਾਂ ਜਾਨ ਕੱਢਤੀ ਜਿਵੇਂ। ਹੁਣ ਸੌਂ ਜਾ ਕਹਿੰਦਾ।
ਸੁਪਨਾ ਦੀ ਸੁਪਨਾ ਦੀ ਬਿੱਲੇ ਰੱਬਾ, ਸੁਪਨਾ ਦੀ। ਸੌਂ ਜਾ, ਸੌਂ ਜਾ, ਸੌਂ ਜਾ।
ਮਹਾਂ ਜੀ ਬੈਠੇ ਹੋ ਜਾਂਦੇ, ਸੁਣਦਾ ਨਹੀਂ ਤੁਹਾਨੂੰ? ਪਤਾ ਨਹੀਂ ਕੀ ਘੋੜੇ ਵੇਚ ਕੇ ਪਏ ਨੇ। ਬੈਠੇ ਹੋ ਜਾਓ, ਦਿਨ ਚੜ ਰਿਹਾ ਹੈਗਾ। ਪੈਣ ਦਾ ਵੀ ਨਹੀਂ ਤਰੀਕਾ, ਦੇਖੀ ਕਿਵੇਂ ਪਏ ਨੇ।
ਆ ਟੀਕਾ ਦੁਖਦਾ ਦੀ।
ਓਹੋ, ਤੁਸੀਂ ਤਾਂ ਰਾਤ ਨੂੰ ਲੱਗ ਰਹੇ ਹੋ ਕਰਨ ਟੀਕਾ ਦੁਖਦਾ ਟੀਕਾ, ਉਹ ਤਾਂ ਸੁਪਨਾ ਸੀਗਾ। ਬੈਠੇ ਹੋ ਨਾਲੇ ਤੁਸੀਂ ਕਹਿੰਦੇ ਸੀ ਪਾਣੀ ਲਾਉਣ ਜਾਣਾਗਾ। ਚਾਹ ਪਾਣੀ ਪੀ ਲਓ, ਆ ਪਈਆਂ ਨੇ ਜੀ।
ਐ
ਬੈਠੇ ਹੋ ਜਾਓ, ਕੁਰਲੀ ਕਰਲੀ ਕਰ ਲਓ, ਮੈਂ ਚਾਹ ਲਿਆਉਣੀ ਹੈਗੀ, ਚਾਹ ਪੀ ਲਿਓ। ਨਾਲੇ ਸੱਚ ਤੁਸੀਂ ਪਾਣੀ ਕਹਿੰਦੇ ਤੇ ਵੀ ਪਾਣੀ ਲਾਉਣ ਜਾਣਾਗਾ,
ਕਿਹੜੇ ਪਾਣੀ ਦੀ ਗੱਲ ਕਰਦੀ ਆ ਤੂੰ? ਜਿਹੜੇ ਹਿਸਾਬ ਨਾਲ ਰਾਤ ਸੁਪਨੇ 'ਚ ਤੂੰ ਕਹਿੰਦੀ ਸੁਪਨਾ ਆਇਆ ਸੀ ਤੈਨੂੰ, ਜਿਹੜੇ ਹਿਸਾਬ ਨਾਲ ਸੁਪਨੇ 'ਚ ਮੇਰੇ ਨਾਲ ਬਣੀ ਹੈ ਕਿ ਨਾ, ਰਾਤ ਨੂੰ ਕੀ ਮੈਂ ਤਾਂ ਦਿਨੇ ਵੀ ਨਹੀਂ ਪਾਣੀ ਲੈਣ ਜਾਂਦਾ,
ਫਿਰ ਐਂ ਕਿਵੇਂ ਚੱਲੂਗਾ ਆਪਣਾ?
ਮੈਂ ਤਾਂ ਦਿਹਾੜੀਆਂ ਭੇਜ ਦੂੰਗਾ।
ਨਾ ਜੀ, ਵਾਰੀ ਵਾਰੀ ਦਿਹਾੜੀਆਂ ਨਹੀਂ ਭੇਜਿਆ ਕਰਦੇ। ਨਾਲੇ ਆਪਾਂ ਨੂੰ ਕੀ ਬਚੂਗਾ ਫਿਰ ਦਿਹਾੜੀਆਂ ਭੇਜ ਭੇਜ ਕੇ? ਪਿਛਲੀ ਵਾਰ ਆਪਾਂ ਨੇ ਘਾਟਾ ਖਾ ਲਿਆ।
ਫਿਰ ਮੈਂ ਨਹੀਂ ਗੱਲਾਂ ਜਾਂਦਾ ਪਾਣੀ ਲੈਣ। ਮੇਰੇ ਨਾਲ ਜਿਹੜੇ ਹਿਸਾਬ ਨਾਲ ਸੁਪਨੇ 'ਚ ਬਣੀ ਹੈ, ਜੇ ਉਹ ਕਿ ਨਾ ਅੱਖਾਂ ਦੇ ਸਾਹਮਣੇ ਬਣ ਗਈ, ਮੈਂ ਤਾਂ ਉੱਥੇ ਹੀ ਪ੍ਰਾਣ ਤਿਆਗ ਦੂੰਗਾ। ਮੈਂ ਤਾਂ ਦਿਹਾੜੀਆਂ ਭੇਜੂੰਗਾ।
ਤੁਸੀਂ ਇਕੱਲੇ ਦੀ ਕੀ ਗੱਲ ਕਰਦੇ ਹੋਗੇ? ਮੈਂ ਹੈਗੀ ਆ ਤੁਹਾਡੇ ਨਾਲ, ਮੈਂ ਚੱਲਿਆ ਕਰੂੰਗੀ।
ਤੂੰ ਚੱਲੇਂਗੀ?
ਇਹੀ ਜਿਹੀ ਕੀ ਗੱਲ ਆ ਗਈ? ਹੋਰ ਆਪਾਂ ਨੀ ਵਾਰੀ ਵਾਰੀ ਦਿਹਾੜੀਆਂ ਭੇਜਦੇ ਨਾਲੇ।
ਚੱਲ ਜੇ ਤੂੰ ਜ਼ਿਆਦੇ ਖੜੇ ਪੈਂਦੀ ਐ, ਜੇ ਤੂੰ ਨਾ ਚੱਲੇਂਗੀ ਫਿਰ ਵਗ ਜੂੰਗਾ ਮੈਂ।
ਨਾ ਨਾ, ਮੈਂ ਤੁਹਾਡੇ ਨਾਲ ਚੱਲਿਆ ਕਰੂੰਗੀ, ਚਾਹੇ ਦਿਨੇ ਲੈ ਕੇ ਚੱਲਿਆ ਕਰੋ ਪਾਣੀ ਲਾਉਣ, ਚਾਹੇ ਰਾਤ ਨੂੰ, ਆਪਾਂ ਆਪ ਚੱਲਿਆ ਕਰਾਂਗੇ ਦੋਨੇ ਜਾਣੇ।
ਸੌਂਗਾ ਸੋਕੀ ਦੀ।
ਲੈ ਸੱਚੀ ਮੁੱਚੀ ਤੇਰੀ ਸਹੁੰ ਲੱਗੇ ਵੀ ਨੂੰ, ਆਪਾਂ ਜ਼ਰੂਰ ਚੱਲਿਆ ਕਰਾਂਗੇ ਦੋਨੇ ਪਾਣੀ ਨਾਲ। ਭਲਾ ਮੈਂ ਕੱਚੀ ਗੱਲ ਕਰਦੀ ਆ? ਨਾਲੇ ਮੈਂ ਤੁਹਾਨੂੰ ਕੱਲਿਆਂ ਨੂੰ ਥੋੜੀ ਤੋਰਦੀ ਆਂਗੀ।
ਚੱਲ ਠੀਕ ਹੈ, ਫਿਰ ਵਗ ਜਾਂਗੇ।
ਹਾਂ, ਹੁਣ ਤੁਸੀਂ ਚਾਹ ਪੀ ਲਓ, ਬੈਠੇ ਹੋ ਜਾਓ।
ਲੈ ਤੂੰ ਲਿਆ ਚਾਹ, ਨਾਲੇ ਤਾਂ ਮੈਂ ਮੂੰਹ ਧੋ ਲਾ, ਨਾਲੇ ਕੁੱਲੀ ਕੱਪਾ ਕਰਿਆ ਮੈਂ।
ਠੀਕ ਹੈ ਜੀ।
ਹਾਂ, ਲਿਆ ਚਾਹ।
ਲੈ ਇੱਕ ਤਾਂ ਦਿਨ ਨੂੰ ਕੁੱਤੇ ਦੇ ਕਹੇ ਜੀ ਆ ਰਹੇ ਨੇ, ਕੱਪੜੇ ਵੀ ਨਹੀਂ ਸੁੱਕਦੇ ਹੈਗੇ, ਦੋ ਦਿਨ ਹੋ ਗਏ ਧੋਏ ਪਿਆਂ ਨੂੰ।
ਸੁਨੀਤਾ, ਆ ਥੱਲੇ ਕਾ ਦੇਖਦੀ ਆ, ਪਹਿਲਾਂ ਇਹਨੂੰ ਚੱਕ।
ਹਾਂਜੀ।
ਐਂ ਕਹਿੰਦਾ ਤੀ ਮੈਂ ਦੁਕਾਨ ਤੇ ਜਾਨਾ, ਉੱਥੋਂ ਟਾਈਮ ਨਾਲ ਆ ਜਾਊਂਗਾ।
ਕੋਈ ਨਹੀਂ। ਹਾਂਜੀ। ਹਾਂਜੀ। ਠੀਕ ਹੈ ਜੀ।
ਤੂੰ ਵੀ ਆਪਦੇ ਕੰਮ ਧੰਦੇ ਨਿਬੇੜ ਕੇ ਕਿ ਨਾ ਰੋਟੀ ਟੁੱਕ ਬਣਾ ਕੇ ਰੱਖੀ, ਫੇਰ ਚੱਲਾਂਗੇ ਆਪਾਂ ਖੇਤ ਪਾਣੀ ਲਾਣ।
ਕੋਈ ਨਾ, ਜਦੋਂ ਸਾਨੂੰ ਇੱਕ ਵਾਰੀ ਕਹੇ ਤਾਂ ਵੀ ਚੱਲਾਂਗੇ, ਜ਼ਰੂਰ ਜਾਊਂਗੀ ਮੈਂ ਤੁਹਾਡੇ ਨਾਲ, ਪੱਕਾ ਜਾਊਂਗੀ ਜੀ, ਸੌਵੇਂ ਖਾਲੀ ਹੁਣ ਯਕੀਨ ਵੀ ਮੰਨ ਮਾੜਾ ਮੋਟਾ ਮੇਰਾ।
ਪੱਕਾ ਜਾਵੇਂਗੀ? ਚੱਲ ਠੀਕ ਹੈ। ਡਰ ਤਾਂ ਹੁੰਦੀ ਹੈ ਮਨ 'ਚ, ਸਾਹਾਂ ਸਾਹਾਂ ਵਿੱਚੇ ਰਹਿ ਜਾਂਦੀਆਂ ਨੇ ਕਈ ਵਾਰ। ਜਿਹੜੀ ਤੇਰੇ ਨਾਲ ਬਣੀ ਨਾ, ਉਹ ਤੋਂ ਡਰ ਲੱਗੀ ਜਾਂਦਾ। ਤੇ ਚੱਲ ਦੁਕਾਨ ਤੇ।
ਮੈਨੂੰ ਤਾਂ ਲੱਗਦਾ ਰਾਤ ਮੇਰੇ ਬਿੱਲੇ ਰਾਮ ਨੇ ਸੁਪਨੀ ਕੋਈ ਤਕੜਾ ਦੇਖ ਲਿਆ, ਜਿਹੜਾ ਮੇਰੀ ਸੌਂਦਾ ਵੀ ਨਹੀਂ ਯਕੀਨ ਕਰਦਾ ਹੈਗਾ। ਚਲੋ ਜਾਊਂਗੀ ਤਾਂ ਹੈਗੀ, ਨਾਲ ਤਾਂ ਜਾਊਂਗੀ, ਇਹੀ ਜੀ ਤਾਂ ਕੀ ਗੱਲ ਹੈਗੀ। ਲੈ ਕੰਮ ਤਾਂ ਨਿਬੜ ਗਏ ਬਸ। ਓਹੋ।
ਲੈ ਮਾਤਾ ਰਾਣੀ ਦੀ ਕਿਰਪਾ ਨਾਲ ਦੁਕਾਨ ਤਾਂ ਫੁੱਲ ਕਰਤੀ, ਇੱਧਰਲੀ ਵੀ ਭਰ ਕੇ ਸਾਈਡ ਤੇ ਤੇ ਆ ਵੀ ਫੁੱਲ ਕਰਤੀ। ਹੁਣ ਨਹੀਂ ਕਿਸੇ ਸਮਾਨ ਦੀ ਘਾਟ, ਜਿਹੜਾ ਮਰਜ਼ੀ ਗਾਹਕ ਆ ਜੇ, ਹੁਣ ਨਹੀਂ ਖਾਲੀ ਮੁੜਨ ਦਿੰਦਾ। ਆਹਾ ਹੋ ਸੱਚ, ਲੈ ਬਿੱਲੇ ਰਾਮ ਤੂੰ ਤਾਂ ਭੁੱਲੇ ਗਿਆ, ਖੇਤ ਕਣਕ ਰਮਾਨ ਵੀ ਜਾਣਾ ਹੈ। ਪਰ ਤੂੰ ਕਿੱਥੇ ਜਾਂਦਾ ਤੀ ਇਕੱਲਾ? ਉਹ ਤਾਂ ਸੁਨੀਤਾ ਨੇ ਸਾਥ ਦੇਤਾ, ਉਹਨੇ ਕਹਿਤਾ ਮੈਂ ਬਾਗ ਚੱਲੂੰਗੀ, ਤਾਰ ਮਾਇਆ ਮੰਗੇ ਕੋਈ ਖੁੱਡ ਨਹੀਂ। ਜਿਹੜੇ ਹਿਸਾਬ ਨਾਲ ਤਾਂ ਤੈਨੂੰ ਕਹਿੰਦਾ ਸੁਪਨਾ ਆਇਆ ਤੀ, ਤੂੰ ਰਮਾਨ ਦੀ ਤਾਂ ਦੂਰ ਗੱਲ, ਤੂੰ ਤਾਂ ਖੇਤ 'ਚ ਗੇੜਾ ਮਾਰਨ ਨਹੀਂ ਜਾਣਾ ਤੀ। ਲੈ ਐਂ ਕਰ ਫਿਰ, ਬਹੁਤ ਟਾਈਮ ਹੋ ਗਿਆ, ਹੁਣ ਤਾਂ ਵਧਾ ਦੇ ਫਿਰ ਦੁਕਾਨ। ਚੱਲ ਫਿਰ ਅਸਮਾਨ ਸਮੂਨ ਸਾਂਭ ਦੇ। ਚੱਲ ਚੱਲ, ਲੋਕ ਲੂਕ ਲਾ ਤੇ ਸਮਾਨ ਸਾਂਭਤਾ ਸਾਰਾ। ਚੱਲ ਹੁਣ ਸ਼ਟਰ ਬੰਦ ਕਰ ਦੇ। ਲੈ ਬਿੱਲੇ ਰਾਮ, ਸ਼ਟਰ ਵੀ ਉੱਤੇ ਭੱਜ ਗਿਆ। ਐਂ ਕਰੇ ਤਸਤੀਆ ਚੱਕ। ਚੱਲ ਲੈ ਚੱਲ ਛੇਤੀ ਖਾ ਕੇ ਰੋਟੀ ਟਾਈਮ ਨਾਲ ਚੱਲੀਏ ਖੇਤ, ਕਣਕ ਰਮਾਣੀ ਆ, ਲੇਟ ਹੋ ਜਾਂਗੇ।
ਲੈ ਵੀ ਚਤਰਿਆ, ਕਣਕ ਤਾਂ ਤੈਂ ਵੀ ਰਵਾਣੀ ਆ, ਐਂ ਕਰ ਤੂੰ ਵੀ ਤੁਰ ਹੁਣ ਕਿਰਾਂ, ਨਾਲੇ ਘਰ ਦੇ ਅੱਜ ਲਾਲੀ ਤੇ ਲਾਲੀ ਨਾਲ ਚਹੇੜਾ ਦੇਖਦੇ ਇਹਨਾਂ ਦੀ ਝੱਟ, ਅੱਜ ਇਹਨਾਂ ਦੀ ਟਾਪ ਮੈਚ ਕਰਾਉਂਗਾ।
ਉਹ ਕਿੱਧਰੋਂ ਆਇਆ ਬਾਈ ਓਏ?
ਕੀ ਹਾਲ ਨੇ ਅਮਰਤਾ?
ਵਧੀਆ ਬਾਈ ਵਧੀਆ, ਤੂੰ ਦੱਸ।
ਉਹ ਤੂੰ ਕੱਲ ਕੰਮ ਕਰਵਾਉਣ ਗਿਆ ਸੀ, ਰਮ ਕੀ ਕਰੇਗੀ?
ਆ ਰਹਿ ਗਿਆ ਬਾਈ ਅੱਧਾ ਕਿੱਲਾ ਯਾਰ।
ਅੱਛਾ, ਕਿੱਲਾ ਕੁ ਮੇਰਾ ਰਹਿੰਦਾ ਹੈ।
ਹੂੰ ਫੇਰ ਹੁਣ?
ਨਾਲੇ ਮੈਂ ਦੁਕਾਨ ਤੇ ਹੁਣ ਸੁਣ ਕੇ ਆਇਆ, ਲਾਲਾ ਦੁਕਾਨ ਵਧਾਉਣ ਲੱਗ ਰਿਹਾ ਤੀਗਾ।
ਅੱਛਾ। ਹਾਂ।
ਲਾਲਾ ਤੇ ਲਾਲੀ ਅੱਜ ਕਣਕ ਕਰਵਾਉਣ ਜਾਣਗੇ ਰਾਤ ਨੂੰ ਦੋਏ ਜੀ।
ਅੱਛਾ ਜੀ।
ਹਾਂ, ਨਾਲੇ ਆਪਾਂ ਉਹਨਾਂ ਨਾਲ ਕਰਾਂਗੇ ਚੌੜਾ, ਨਾਲੇ ਆਪਾਂ ਆਪਦੀ ਕਣਕ ਕਰਵਾ ਕੇ ਆਵਾਂਗੇ, ਨਾਲੇ ਨਜ਼ਾਰੇ ਆਣਗੇ ਨਾਲੇ ਨਜ਼ਾਰੇ ਜਾਣਗੇ।
ਠੀਕ ਆ। ਚੱਲ ਠੀਕ ਆ।
ਲੈ ਤੂੰ ਐਂ ਕਰ, ਛੇਤੀ ਦੇਣੇ ਰੋਟੀ ਖਾ ਕੇ ਆ ਜਾ, ਆਪਾਂ ਮਿਲਦੇ ਆ। ਠੀਕ ਹੈ, ਆਪਾਂ ਖੇਤੇ ਮਿਲਦੇ ਆ, ਬਸ ਛੇਤੀ ਆ ਜੀ।
ਚੱਲ ਠੀਕ ਆ, ਮਿਲਣਾ ਕਿੱਥੇ ਆ ਜਾਂਦਾ ਦੱਸ ਦੇ। ਠੀਕ ਆ ਠੀਕ ਆ, ਚੰਗਾ।
ਠੀਕ ਹੈ ਬਾਈ। ਅੱਜ ਦੇਖੀ ਟਿਕਾਣਾ ਟਾਪ ਲਾ ਲਈ।
ਲੈ ਉਰੀ ਬਾਹਰ ਜੇ ਖੜਕਾਈ ਜਾਂਦੀ ਆ, ਹੁਣ ਤੇਰੇ ਪੈ।
ਚਲੋ ਜੀ, ਬਾਹਰ ਲਾਉਂਦੀ ਸੀਗੀ।
ਹਾਂ, ਪਹਿਲੀ ਲੇਟ ਹੋਈ ਜਾਂਦੇ ਆ।
ਚਲੋ ਚਲੋ, ਮੋੜੋ ਸਕੂਟਰੀ ਕਰਾ ਫਟਾਫਟ।
ਇਹ ਤਾਂ ਮੁੜ ਗਈ, ਆ ਜਾ ਕਰਾ, ਆ ਜਾ।
ਚਲੋ ਜੀ, ਲੈ ਆ ਜਾਓ ਜੀ। ਦੇਖਿਓ ਹੌਲੀ ਕਰ ਲਓ ਸਕੂਟਰੀ,
ਲੈ ਇੱਕ ਗੱਲ ਸੁਣ ਸੁਨੀਤਾ, ਮੇਰਾ ਤਾਂ ਨਹੀਂ ਜਾਣ ਨੂੰ ਜੀ ਕਰਦਾ ਸੀ, ਜਿਹੜੇ ਹਿਸਾਬ ਨਾਲ ਕਿਹੜਾ ਸੁਪਨਾ ਆਇਆ ਸੀ। ਉਹ ਤਾਂ ਕਣਕ ਸੁੱਕਣ ਲੱਗ ਰਹੀ ਹੈ, ਇੱਕ ਜਾਣਾ ਪਊਗਾ। ਇੱਕ ਇੱਕ ਤੈਂ ਸਹਾਰਾ ਦੇਤਾ।
ਉਹੀ ਨਾ ਡਰੀ ਜਾਓ, ਕੁਛ ਨਹੀਂ ਹੁੰਦਾ ਹੈਗਾ।
ਚੱਲ ਮਾਤਾ ਰਾਣੀ ਭਲੀ ਕਰੇ। ਲੈ ਬਹਿ ਜਾ।
ਬਹਿ ਜਾ ਜੀ।
ਹਾਂ, ਤੇ ਮਾਰ ਕੇ ਬਹਿ ਜੀ, ਕਿਤੇ ਪਿੱਛੇ ਡਿੱਗ ਜੇ।
ਕੋਈ ਨਾ ਕੋਈ ਨਾ ਜੀ, ਠੀਕ ਹੋ ਜਾਊਗਾ। ਓਹੋ, ਕੀ ਹੋ ਰਿਹਾ ਸੋਨੂੰ ਹੁਣ? ਕੀ ਹੋ ਗਿਆ? ਰੋਕ ਲਈ ਸਕੂਟਰੀ?
ਆਏਂ ਦੱਸਦਾ ਸੀ, ਜਿਹੜਾ ਕਹਿੰਦਾ ਰਾਤ ਮੇਰੇ ਸੁਪਨੇ 'ਚ ਥਾਂ ਆਇਆ ਸੀ, ਉਰੇ ਘਿਸਰਦਾ ਜਾਂਦਾ ਸੀ ਮੈਂ ਪਿੱਛੇ। ਉਹ
ਹੁਣ ਕੁਛ ਨਹੀਂ ਹੈਗਾ ਜੀ, ਹੁਣ ਤਾਂ ਤੁਰ ਪੋ ਫਿਰ ਤੁਸੀਂ।
ਆਏਂ ਕਹਿੰਦਾ ਸੀ ਉਰੋਂ ਲੈ ਕੇ ਗਿਆ ਸੀ ਗਿੱਲ ਮੈਨੂੰ।
ਕਾਹਨੂੰ ਲੈ ਕੇ ਕਹਿੰਦਾ ਤੂੰ ਸੁਪਨਾ ਸੀਗਾ।
ਚੱਲ ਫਿਰ
ਚਲੋ ਚਲੋ, ਹੁਣ ਹੁਣ ਕੀ ਹੋ ਗਿਆ ਸੋਨੂੰ?
ਆਹ ਕੁੱਪ ਤੀ ਸੁਨੀਤਾ ਜੀ ਚ ਵੱਜ ਕੇ ਮੈਂ ਡਿੱਗਿਆ ਤੀ ਸੁਪਨੇ 'ਚ।
ਤੁਸੀਂ ਉਹੀ ਨਾ ਡਰੀ ਜਾਓ, ਅੱਜ ਨਾ ਪਰਵਾਹ ਮੰਨੋ, ਠੀਕ ਆ? ਅੱਜ ਮੈਂ ਤੁਹਾਡੇ ਨਾਲ ਆਂਗੀ। ਚਲੋ ਤੁਸੀਂ ਫਟਾਫਟ, ਲਾਈਟ ਆ ਰਹੀ ਹੋਣੀ ਖੇਤ ਵਾਲੀ।
ਖੜ ਜਾ, ਖੜ ਜਾ, ਖੜ ਜਾ, ਮੈਂ ਦੋ ਮਿੰਟ। ਇਹ ਖੜ ਜਾ, ਮੈਂ ਤੈਨੂੰ ਦਿਖਾਣਾ ਮੈਂ ਕਿਵੇਂ ਫਸਿਆ ਸੀ। ਖੜ ਜਾ, ਖੜ ਜਾ, ਖੜ ਜਾ।
ਉਹ ਉਹ ਤਾਂ ਸੁਪਨਾ ਸੀਗਾ ਜੀ ਨਾਲੇ।
ਸੁਪਨਾ ਤਾਂ ਸੁਪਨਾ ਤੂੰ ਦੇਖਤਾ। ਦੇਖੀ ਮੈਂ ਉਧਰੋਂ ਆਂਦਾ ਦੀ ਭੱਜਾ ਮੋਟਰ ਗਣੀਓ ਆ ਫੁੱਲ ਭੱਜਾ ਭੱਜਾ ਭੱਜਾ, ਇਹ ਆਏ ਭੱਜਾ ਮੇਰੀ ਤਾਂ ਕਹਿੰਦਾ ਆਏ ਟੰਗਾ ਤਾਂ ਹਾਂ ਹੋ ਗਈਆਂ।
ਮਰ ਜਾ ਹੁਣ ਤੁਸੀਂ ਸੱਟ ਨਾ ਖਾ ਲਿਓ, ਆ ਜਾਓ।
ਕੁਛ ਨਹੀਂ ਹੋਇਆ, ਚੱਲ
ਜੇ ਤੁਹਾਨੂੰ ਕਹੇ ਤਾਂ ਮੈਂ ਤੁਹਾਡੇ ਨਾਲ ਆਂਗੀ ਅੱਜ।
ਫਿਰ। ਬਹੁਤ ਵੱਡਾ ਹੌਸਲਾ।
ਹਾਂ, ਅੱਜ ਨਾ ਡਰੋ ਜਮਾਂ ਵੀ।
ਹਾਂ, ਫਿਰ ਅੱਜ ਕਿੱਥੇ ਡਰਿਆ ਮੈਂ? ਅੱਜ ਤਾਂ ਮੈਂ ਤੈਨੂੰ ਸਾਰਾ ਕੁਝ ਦਿਖਾਉਣ ਲੱਗ ਰਿਹਾ ਵੀ ਸੁਪਨੇ ਚ ਐ ਬਣੀ ਸੀ ਮੇਰੇ ਨਾਲ।
ਹਾਂ, ਫਿਰ ਹੁਣ ਸੁਪਨੇ ਨੂੰ ਯਾਦ ਨਾ ਕਰੋ, ਬਾਰੀ ਬਾਰੀ ਨਹੀਂ ਬੁਰਾ ਸੁਪਨਾ ਯਾਦ ਕਰਨਾ ਚਾਹੀਦਾ।
ਇਹ
ਬੰਦ ਕਾਹਨੂੰ ਕਰਨੀ ਤੀ ਇਹ?
ਬਹਿ ਜਾ, ਚੱਲ ਬਹਿ ਗਈ।
ਹਾਂ, ਬਹਿ ਗਈ ਜੀ, ਬਹਿ ਗਈ। ਚਲੋ, ਤੂੰ ਹੀ ਡਰੀ ਜਾਂਦੇ ਹੋ ਤੁਸੀਂ ਤਾਂ। ਰੋਕ ਲੋ ਜੀ।
ਲੈ ਆ ਗਿਆ ਖੇਤ ਸੁਨੀਤਾ।
ਉਰੇ ਤਾਂ ਜੀ ਨੇਰਾ ਨੇਰੀ ਆਈ ਜਾਂਦਾ ਗਾ, ਬਾਜਾਂ ਹੀ ਆਈ ਜਾਂਦੀਆਂ ਨੇ, ਕਾਹਦੀਆਂ ਆਉਂਦੀਆਂ ਨੇ?
ਹੋਰ ਖੇਤਾਂ 'ਚ ਕੀ ਹੁੰਦਾ? ਰਾਤ ਨੂੰ ਹਨੇਰੀ ਹੁੰਦਾ, ਇੱਕ ਅੱਜ ਲਾਈਟ ਆ ਜੇ ਕੋਠਿਆਂ 'ਚ ਬੱਲਮ ਹੁੰਦੇ ਨੇ ਵੈਸੇ।
ਉਰੇ ਤਾਂ ਕੋਈ ਗਵਾਂਢੀ ਵੀ ਨਹੀਂ ਰਹਿੰਦਾ ਖੇਤ ਦਾ।
ਉਰੇ ਕਿਤੇ ਪਿੰਡ ਨਾ ਆ ਜੇ ਸਾਰਾ ਚੱਲ ਕੇ।
ਆ ਚੰਗਿਆੜਾਂ ਜਿਹੀਆਂ ਕਾਹਦੀਆਂ ਵੱਜਦੀਆਂ ਨੇ?
ਉਰੇ ਤਾਂ ਭਾਂ ਭਾਂ ਦੀਆਂ ਆਵਾਜ਼ਾਂ ਬਹੁਤ ਕੁਛ ਆਊਗਾ। ਆ ਜਾ ਆ ਜਾ, ਕੋਠਾ ਖੋਲਦੇ ਨਾਲੇ ਆਟੋਮੈਟਿਕ ਲਾ ਦਿੰਦੇ।
ਹੁਣ ਤਾਂ ਤੇਰਾ ਬਿੱਲਾ ਰਾਮ ਵਧੀਆ ਹੈਗਾ, ਦਿਲ ਵਾਲਾ ਗਾ। ਇੱਥੇ ਤਾਂ ਬੋਲੀ ਮੈਨੂੰ ਡਰ ਲੱਗਦਾ, ਇਹਨੂੰ ਤਾਂ ਲੱਗਣ ਹੀ ਲੱਗਣਾ। ਦਿਲ ਤਾਂ ਬਥੇਰਾ ਵੱਡਾ ਬਿੱਲੇ ਰਾਮ ਦਾ। ਚੱਲ
ਹੁਣ ਕਿੱਥੇ ਰਹਿ ਗਈ ਤੂੰ?
ਆ ਗਈ ਜੀ, ਆ ਗਈ।
ਐਂ ਕਹਿੰਦਾ ਸੀ ਆ ਉਰੇ ਕਹਿੰਦਾ ਉਰੇ ਬੈਠਾ ਸੀ ਜਿਹੜਾ ਕਹਿੰਦਾ ਸੀ ਬੱਲੇ ਲਾਮਾ ਤੈਨੂੰ ਧਰਨੇ ਤੇ ਜਾਣਾ ਚਾਹੀਦਾ, ਦਿੱਲੀ ਜਾਣਾ ਚਾਹੀਦਾ।
ਕੀ ਹੋ ਗਿਆ?
ਮੋਢੇ ਦੇ ਹੱਥ ਅੰਬਲੇ ਨੂੰ ਲਾਣੀ ਐ, ਉਹੀ ਡਰਾਤਾ।
ਉਰੇ ਉਰੇ ਤਾਂ ਕੁਛ ਵੀ ਨਹੀਂ ਹੈਗਾ।
ਚੰਗਾ ਭਲਾ ਉਹੀ ਡਰਾਤਾ ਸੀ, ਮੋਢੇ ਤੇ ਹੱਥ ਧਰਤਾ।
ਤੁਸੀਂ ਤਾਂ ਫਿਰ ਕੋਠੇ ਕਣੀ ਝਾਕੀ ਜਾਂਦੇ, ਮੈਂ ਤਾਂ ਕੁਛ ਵੀ ਨਹੀਂ ਦਿਖਿਆ ਹੈਗਾ ਉੱਪਰ। ਚਲੋ ਬਾਹਰ ਖੋਲੋ ਜੀ ਛੇਤੀ,
ਆ ਫੱਲ ਬੈਟਰੀ ਬੈਟਰੀ ਫੱਲ ਡਰਾਨ ਨੂੰ ਦੱਸ ਬੰਬ ਦੇਤਾ ਤੇਰੇ ਹੱਥ।
ਡਰਾਈ ਜਾਂਦੇ ਨੇ। ਚਲੋ ਜੀ, ਖੋਲ ਲੋ ਜਿੰਦਾ।
ਲੈ ਖੁੱਲ ਗਿਆ, ਖੁੱਲ ਗਿਆ। ਲੈ ਕਰ ਲਾ ਲਾਈਟ ਮਰ ਜਾ, ਆ ਲਾਈਏ ਆਟੋਮੈਟਿਕ। ਆ ਜਾ ਆ ਜਾ, ਇੱਧਰ ਮਾਰ ਲਾਈਟ ਮਰ ਜਾ।
ਚਲੋ ਕਿੱਧਰ ਜੀ?
ਉਹੀ ਨਾ ਕਿਤੇ ਹੱਥ ਲਵਾ ਦੀ ਕਿਤੇ ਹੋਰ।
ਦੇਖ ਕੇ ਲਾਈਓ ਜੀ ਹੱਥ।
ਇਹ ਲੱਗ ਗਿਆ ਆਟੋਮੈਟਿਕ।
ਠੀਕ ਹੈ ਜੀ,
ਐਂ ਕਰ ਹੁਣ ਉਰੇ ਬਹਿ ਜਾ ਮੰਜੇ ਤੇ, ਜਦੋਂ ਲਾਈਟ ਆ ਗਈ ਚੱਲ ਫਿਰ।
ਠੀਕ ਹੈ ਜੀ।
ਹਾਂ ਫਿਰ ਦੇਖਾਂਗੇ, ਉਰੇ ਬਹਿ ਜਾ।
ਆ ਮੋਰੀ ਜੀ ਤਾਂ ਲਾ ਦੋ ਜੀ।
ਕੁਛ ਨਹੀਂ ਹੁੰਦਾ ਹੈਗਾ, ਇੱਧਰ ਪਤਾ ਲੱਗ ਜੂਗਾ, ਇੱਧਰ ਖੇਲ ਹੈ।
ਅੱਛਾ,
ਹਾਂ, ਠੰਡ ਬਹੁਤ ਹੈ ਨਾ।
ਆ ਕੋਠੇ ਦੀ ਸਾਫ ਸਫਾਈ ਕਰ ਲਿਆ ਕਰੋ ਜੀ। ਦੇਖੀ ਭਾਵੇਂ ਕੋਈ ਸੱਪ ਸਲੂੰਡਾ ਬੈਠਾ ਹੋਵੇ, ਜਮੀ ਨਹੀਂ ਸਫਾਈ ਕਰਦੇ ਕੋਠੇ ਦੀ।
ਹੁਣ ਤੈਨੂੰ ਪਤਾ ਤਾਂ ਹੈਗਾ ਸਾਫ ਸਫਾਈ ਦਾ ਕਿੱਥੇ ਟਾਈਮ ਲੱਗਦਾ। ਮੈਂ ਤਾਂ ਸਾਰਾ ਦਿਨ ਦੁਕਾਨ 'ਚ ਆਥਣ ਹੋ ਜਾਂਦਾ ਮੈਨੂੰ ਤਾਂ ਉੱਥੇ ਹੀ।
ਕੀ ਆ?
ਕੁਛ ਨਹੀਂ ਹੈਗਾ, ਉਹ ਜਾਂਦੀ ਹੈ ਸੁਣ ਕੇ, ਉਹ ਵੜ ਗਈ ਛੱਤ 'ਚ, ਉਹ ਵੜ ਗਈ ਛੱਤ 'ਚ।
ਛਿਪਕਲੀ ਦਿਖੀ
ਹਾਂ, ਮੈਂ ਤਾਂ ਤੇਰਾ ਹੌਸਲਾ ਦੀ, ਅੱਜ ਤੂੰ ਵੀ ਡਰਾਈ ਜਾਂਦੀ ਆ। ਬਹਿ ਜਾ ਉਰੇ, ਚਲ ਐਂ ਕਰ, ਫੜ ਮੰਜਾ, ਤੂੰ ਸੱਪ ਸੁੱਪ ਨੂੰ ਮਾਰ ਗੋਲੀ, ਐਂ ਕਰ ਮੰਜਾ ਫੜ, ਬਾਹਰ ਕੱਢ, ਬਾਹਰ ਕੱਢ।
ਮੈਨੂੰ ਤਾਂ ਆਏ ਵੀ ਕੋਈ ਸੱਪ ਆ ਗਿਆ। ਛਿਪਕਲੀਆਂ ਦਿਖਦੀਆਂ ਨਾ ਉਰੇ ਤਾਂ, ਆਹੋ ਨਾਲੇ ਬਾਹਰੇ ਆ ਜਾਓ।
ਅੱਜ ਪਤਾ ਲੱਗਿਆ ਤੂੰ ਤਾਂ ਮੇਰੇ ਨਾਲੋਂ ਜ਼ਿਆਦਾ ਡਰਪੋਕ ਹੈ। ਕੁਛ ਨਹੀਂ ਹੈਗਾ, ਹੋਰ ਇਹ ਉਹੀ ਡਰੀ ਜਾਂਦੀ ਹੈ।
ਹਾਏ,
ਚੱਕ ਮੰਜਾ ਬਾਹਰ ਕੱਢ।
ਖੜ ਜਾ, ਬਾਹਰੇ ਵੀ ਡਰ ਲੱਗਦਾਗਾ।
ਹਾਂ, ਵੱਡੀ ਦਲੇਰ ਕਰੀ, ਮੈਂ ਚੱਲੂਗੀ ਨਾਲ ਤੇਰੇ ਵਰਗੀ ਤਾਂ ਉਹੀ ਮਰਵਾ ਦੇ ਬੰਦੇ ਨੂੰ, ਨਾਲ ਚੱਲੂਗੀ। ਖੜ ਜਾ ਹੁਣ ਕੀ
ਖੜ ਜਾ ਜੀ, ਇੱਧਰ ਪਤਾ ਨਹੀਂ ਕੌਣ ਖੜਾ ਹੈਗਾ। ਖੜ ਜਾ, ਖੜ ਜਾ,
ਵੱਡੀ ਸ਼ੇਰਨੀ, ਮੈਂ ਚੱਲੂਗੀ ਤੇਰੇ ਨਾਲ ਬਿੱਲੇ ਰਾਮਾ, ਮੈਂ ਚੱਲੂਗੀ, ਸਵਾਹ ਚੱਲੇਗੀ।
ਇੱਧਰ ਪਤਾ
ਹੋਰੇ ਲੱਤ ਮਾਤ ਲਾ ਦੀ ਦੀ ਦੇਖ ਕੇ।
ਉਹ ਪਤਾ ਨਹੀਂ ਪਤਾ ਨਹੀਂ ਕੀ ਕਰਾ। ਕਾਲੀ ਕਾਲੀ ਉਹ ਲੈ ਗਿਆ।
ਕੁਛ ਨਹੀਂ ਹੈਗਾ, ਬਹਿ ਜਾ ਨੀਚੇ ਉਰੇ।
ਹੈਗਾ ਹੈਗਾ ਉਰੇ ਕੁਛ ਹੈਗਾ।
ਹਾਂ, ਕੁਝ ਨਹੀਂ ਹੈਗਾ, ਬਹਿ ਜਾ, ਬਹਿ ਜਾ।
ਓ ਕੀ ਹੋ ਰਿਹਾ ਬਾਈ ਤੈਨੂੰ? ਕਿਉਂ ਪਾਗਲਾ ਮੰਗੂ ਕਰੀ ਜਾਂਦਾ ਤੂੰ? ਅੰਦਰ ਨਹੀਂ ਬੈਠ ਸਕਦਾ ਯਾਰ, ਉਰੇ ਠੰਡ ਹੋ ਰਹੀ ਆ ਬਾਹਰੇ।
ਉਹ ਪਤੰਦਰਾ, ਮੈਂ ਤੈਨੂੰ ਕਰਦਾ ਕਿਹਾ ਸੀਗਾ ਵੀ ਛੇਤੀ ਆ ਜੀ ਤੂੰ।
ਉਹ ਮੈਂ ਤਾਂ ਤੈਨੂੰ ਡਿੱਕਣ ਲੱਗ ਗਿਆ, ਮੈਂ ਰਾਹ 'ਚ ਮਿਲ ਜੂਗਾ ਕਿਤੇ।
ਉਹ ਤੂੰ ਉਰੇ ਬਹਿ ਜਾ, ਉਰੇ ਸੁਣ ਲੈ, ਦੇਖ ਉਹ ਸਾਹਮਣੇ ਦੇਖ ਲਾਲੀ ਤੇ ਲਾਲਾ, ਉਹ ਦੇਖ
ਉਹ ਮੈਂ ਕੀ ਦੇਖਾਂ ਜਦੋਂ ਕੁਛ ਨੀਂਦ ਹੀ ਨਹੀਂ ਆ
ਸਮਾਰ ਕੇ ਅੱਖਾਂ ਲਾ ਕੇ ਦੇਖ ਲੈ।
ਕੋਈ ਆ। ਓਏ
ਲੈ ਗੱਲ ਸੁਣ ਲੈ, ਨਾਲੇ ਤਾਂ ਕਰਾਂਗੇ ਉਹਨਾਂ ਨਾਲ ਚੌੜਾ, ਨਾਲੇ ਲਾਲਾ ਵੀ ਚਾਂਬਰ ਹੈ, ਆਏ ਸਾਲ ਠੇਕੇ ਤੇ ਲੈ ਲੈਂਦਾ।
ਹਾਂ ਠੀਕ ਆ। ਹਾਂ, ਨਾਲੇ ਲੈਂਦਾ ਵੀ ਮਹਿੰਗੀ ਆ ਵੀ।
ਹਾਂ, ਇਹਦੇ ਕੋਲ ਦੋ ਰੁਪਈਏ ਕੀ ਹੋ ਗਏ, ਇਹ ਆਪਾਂ ਨੂੰ ਤਾਂ ਕਰਨ ਲੱਗ ਗਿਆ।
ਹਾਂ
ਲੈ ਐਂ ਕਰ, ਅੱਜ ਇਹਦੀ ਚਕਾਨਾ ਟਾਪ ਆਪਾਂ, ਠੀਕ ਹੈ?
ਚੱਲ ਐਂ ਕਰਦੇ ਹਾਂ ਪੱਕਾ।
ਲਾਲੀ ਤੇ ਲਾਲਾ ਦਾ ਪਹਿਲੀ ਡਰਦੇ ਨੇਗੇ, ਤੂੰ ਦੇਖੀ ਅੱਜ ਮੇਰੇ ਨਾਲ ਚੱਲ, ਤੂੰ ਆ ਜਾ, ਬੋਲੀ ਨਾ ਚੰਗਾ,
ਚੱਲ ਫਿਰ ਬੋਚ ਕੇ ਮਾੜਾ ਜਾ, ਪੈਰ ਪੈਰ ਦੱਬ ਕੇ ਰੱਖ, ਪੈਰ ਦੱਬ,
ਬਾ ਰੌਲਾ ਰੌਲਾ ਨਾ ਪਾ, ਰੌਲਾ ਨਾ ਪਾ, ਬੋਲੀ ਨਾ।
ਪੈਰ ਦੱਬ ਕੇ ਚੱਲ ਮਾੜਾ ਜਾ।
ਉਹ ਤੂੰ ਬੋਲਦਾ ਕਾਹਦੇ ਵਾਸਤੇ? ਮੇਰੇ ਦਿਮਾਗ 'ਚ ਇੱਕ ਯਾਰ ਹੋਰ ਗੱਲ ਆਈ ਸੀਗੀ ਵੀ ਜੇ ਆਪਾਂ ਹੁਣੇ ਉੱਥੇ ਵਗ ਗਏ, ਉਹ ਡਰ ਕੇ ਪਹਿਲਾਂ ਹੀ ਭੱਜ ਜਾਣਗੇ, ਨਾਲੇ ਤਾਂ ਲਾਈਟ ਆ ਜਾਣ ਦੇ, ਨਾਲੇ ਹੋਰ ਹਨੇਰਾ ਹੋ ਜੂ, ਕਿਉਂ ਇਹ ਘਰੇ ਵੀ ਨਹੀਂ ਜਾਣੇ ਡਰਦੇ ਮਾਰੇ।
ਮੈਂ ਤਾਂ ਐਂ ਕਹਿੰਦਾ। ਹਾਂ ਅੱਛਾ, ਹਾਂ ਹਾਂ ਠੀਕ ਆ,
ਹੈਂ, ਤੂੰ ਐਂ ਕਰ, ਆਪਾਂ ਹਜੇ ਮੋਟਰ ਤੇ ਹੀ ਬਹਿੰਦੇ ਹਾਂ।
ਸਹੀ ਗੱਲ ਆ ਤੇਰੀ। ਹਾਂ ਅੱਛਾ ਚੱਲ ਠੀਕ,
ਹਾਂ, ਤੂੰ ਵਾਪਸ ਹੀ ਮੁੜਿਆ। ਹਾਂ, ਫਿਰ ਦੱਸੂ ਮੈਂ ਤੈਨੂੰ ਕੀ ਬਣਾਉਣਾ, ਚੱਟ ਦੇਖੀ ਤਾਂ ਤੂੰ ਇਹਨਾਂ ਦੀ ਟਾਪ ਚਕਾ ਉਹਨਾਂ।
ਚੱਲ ਠੀਕ।
ਲੈ ਜੀ, ਲਾਈਟ ਤਾਂ ਆਈ ਨਹੀਂ ਹਜੇ ਤੱਕ, ਕਿੰਨਾ ਕੁ ਟਾਈਮ ਨੂੰ ਆਊਗੀ?
ਨਾਲੇ ਇੱਕ ਗੱਲ ਸੁਣ ਸੁਨੀਤਾ।
ਹਾਂਜੀ।
ਗਿੱਦੜ ਦੀ ਕਾਲ ਨਾਲ ਬੇਰ ਨਹੀਂ ਪੱਕਦੇ। ਉਹ ਤਾਂ ਹਾਂ, ਉਹ ਤਾਂ ਗ੍ਰਿਡ ਵਾਲੇ ਆਪਣੀ ਮਰਜ਼ੀ ਨਾਲ ਛੱਡਣਗੇ, ਦਸ ਮਿੰਟ ਅੱਗੇ ਵੀ ਹੋ ਸਕਦੇ ਨੇ, ਪਿੱਛੇ ਵੀ ਹੋ ਸਕਦੇ ਨੇ।
ਉਹ ਤਾਂ ਤੁਹਾਡੀ ਗੱਲ ਸਹੀ ਨਾ। ਤੁਸੀਂ ਕਹਿੰਦੇ ਟਾਈਮ ਦਿੰਦੇ ਹੁੰਦੇ ਨੇ, ਉਹ ਪੂਰੇ ਟਾਈਮ ਤੇ ਲਾਈਟ ਆਉਂਦੀ ਆ।
ਆ ਹੁਣ ਪਤਾ ਲੱਗ ਗਿਆ ਵੀ ਜੱਟਾਂ ਨੂੰ ਕਿੰਨਾ ਔਖਾ ਹੈ। ਕਿਵੇਂ?
ਗੱਲ ਸੱਚੀ ਹੈ ਜੀ, ਔਖਾ ਤਾਂ ਬਹੁਤ ਹੈਗਾ।
ਹਾਂ, ਹੁਣ ਦੇਖ ਲੈ ਪੋਹ ਮਾਘ ਦੀਆਂ ਰਾਤਾਂ 'ਚ ਠੰਡ 'ਚ ਕਿਵੇਂ ਲਾਈਟ ਨੂੰ ਡੀਕਣਾ ਪੈਂਦਾ।
ਤੁਸੀਂ ਕਿਹੜਾ ਪੰਗੇ ਲੈਣੋਂ ਹਟਦੇ ਹੋ ਖੇਤੀ ਨਾਲ? ਪਰਾਂ ਦੁਕਾਨਦਾਰੀ 'ਚ ਬਥੇਰੀ ਕਮਾਈ ਹੈ, ਜੇ ਦੁਕਾਨਦਾਰੀ 'ਚ ਕਰੋ ਨਿਚਲੇ ਬੈਠ ਕੇ।
ਦੋ ਪੈਸਿਆਂ ਦਾ ਲਾਲਚ ਹੈ, ਦੁਕਾਨਦਾਰੀਆਂ ਹੁਣ ਕਾਹਦੀਆਂ ਰਹਿ ਗਈਆਂ, ਕਿਰਸਾਂ ਨੇ।
ਜੇ ਹੁਣ ਤੁਸੀਂ ਨੇ ਖੇਤੀ ਕਰੀ ਤਾਂ ਜੱਟਾਂ ਨਾਲ ਧਰਨੇ ਤੇ ਜਾਣਾ ਪੈਂਦਾ, ਕਦੇ ਧਰਨੇ ਤੇ ਵਗ ਜਾਂਦਾ, ਕਦੇ ਖੇਤਾਂ 'ਚ ਫਿਰ ਜਾਂਦਾ। ਦੁਕਾਨ ਦੀ ਵੀ ਗੌਰ ਕਰ ਲਿਆ ਕਰੋ।
ਆ ਹੁਣ ਦੇਖ ਲੈ ਫਿਰ, ਅੱਜ ਆਈ ਹੈ ਰਾਤ ਨੂੰ ਕਿਵੇਂ ਔਖੀ ਹੋ ਰਹੀ ਹੈ।
ਮੈਨੂੰ ਤਾਂ ਜੀ ਠੰਡ ਲੱਗੀ ਜਾਂਦੀ, ਨਾਲੇ ਦੇਖ ਕੇ ਇੰਨਾ ਹੋ ਰਿਹਾ ਹੈਗਾ ਹਨਾ, ਹਨੇਰਾ ਹੋ ਰਿਹਾ ਹੈਗਾ।
ਮੈਨੂੰ ਮੋਟਾ ਕੰਬਲ ਦੇਖ। ਹਾਂ, ਆ ਗਈ ਲਾਈਟ, ਆ ਦੇਖ ਲੈ। ਹਾਂ, ਆ ਗਈ।
ਹਾਂਜੀ, ਆ ਗਈ ਲਾਈਟ ਤਾਂ।
ਲੈ ਕਰਾ ਫੜ ਬੈਟਰੀ।
ਲਿਆਓ ਜੀ।
ਹਾਂ, ਮੈਂ ਲੈਣਾ ਕਹੀ ਚੱਕ ਕੇ, ਲਾਈਟ ਤਾਂ ਆ ਗਈ। ਆਪਾਂ ਪਾਣੀ ਕਰੀਏ ਦੋ ਚਾਰ ਕੇਰਾਂ ਚ।
ਹਾਂ ਚਲੋ, ਮੈਂ ਤੁਹਾਡੇ ਨਾਲੇ ਵਗ ਚੱਲੂੰਗੀ ਜੀ।
ਹਾਂ, ਆਪੇ ਰਮੀ ਜਾਊਗੀ। ਹਾਂ, ਆਪਾਂ ਉਰੇ ਬਹਿ ਜਾਂਗੇ ਲੁੱਕ ਕੇ।
ਹਾਂਜੀ ਠੀਕ ਆ, ਚੰਗਾ ਚੱਕ ਲਿਓ ਜੀ ਕਹੀ।
ਲੈ ਚੱਲ ਵੀ ਮੋਟਰ ਤਾਂ ਆ ਜਾ। ਚਲੋ ਜੀ, ਆ ਜਾ, ਨੱਕਾ ਕਰੀ ਲੈ ਆ ਜਾ। ਮਰ ਜਾ, ਹਿੰਮਤ ਨਾਲ ਆ ਜਾ, ਕਿਤੇ ਹੋਰ ਕਹਿ ਚ ਨਾ ਪਾਣੀ ਜਾ ਵੜੇ।
ਚਲੋ ਜੀ, ਚਲੋ ਚਲੋ।
ਹਾਂ, ਭੱਜੇ ਮਰ ਜਾ, ਹਿੰਮਤ ਨਾਲ ਆ ਜਾ।
ਤੁਸੀਂ ਡਿੱਗ ਨਾ ਪਈਓ ਕਿਤੇ ਉਲਝ ਕੇ।
ਤੂੰ ਆ ਬੈਟਰੀ ਮੂਹਰੇ ਰੱਖਦਾ, ਪਿੱਛੇ ਮਾਰੀ ਜਾਂਦੀ ਹੈ।
ਲੈ ਰੱਖ ਰੱਖ ਲਈ। ਲੈ ਜੀ, ਲੈ ਜੀ।
ਹਾਂ, ਇੱਧਰ ਰੱਖ।
ਠੀਕ ਹੈ ਜੀ। ਪਾਣੀ ਤਾਂ ਆਇਆ ਨਹੀਂ ਹੈਗਾ।
ਆ ਜੂਆ ਪਾਣੀ, ਪਹਿਲਾਂ ਨੱਕਾ ਵੀ ਕਰਨਾ, ਤੂੰ ਹਿੰਮਤ ਨਾਲ ਆ ਜਾ ਅੱਗੇ।
ਅੱਛਾ ਠੀਕ ਆ।
ਹਾਂ, ਭੱਜੇ ਭੱਜੇ, ਉਹ ਟੁੱਟ ਗਿਆ, ਉਹ ਟੁੱਟ ਗਿਆ ਪਾਣੀ ਇੱਧਰ। ਲਾ ਦੇ ਲਾਈਟ, ਲਾਈਟ ਲਾ ਦੇ। ਆ ਲੰਘ ਗਿਆ ਸਾਰਾ ਪਾਣੀ, ਲਾਈਟ ਲਾ ਦੇ, ਸਾਰਾ ਪਾਣੀ ਖਰਾਬ ਹੋ ਗਿਆ।
ਲੈ ਜੀ ਲੈ, ਲੈ ਜੀ ਲੈ। ਠੀਕ ਆ,
ਹਾਂ, ਲਾਈਟ ਲਾ ਦੇ।
ਇਹ ਤਾਂ ਸਾਰਾ ਪਾਣੀ ਵਗ ਗਿਆ ਉੱਧਰ।
ਬਸ ਹੁਣ ਨਹੀਂ ਜਾਂਦਾ, ਹੁਣ ਨਹੀਂ ਜਾਂਦਾ। ਲਾ ਤਾ ਨੱਕਾ। ਹੋ ਹੋ, ਹੁਣ ਨਹੀਂ ਜਾਂਦਾ।
ਠੀਕ ਹੈ ਜੀ, ਠੀਕ।
ਹਾਂ ਹਾਂ, ਲੈ ਲਾ ਤਾ ਨੱਕਾ। ਜਾਂਦਾ ਹੁਣ ਇੱਧਰ ਗੋਲੀ ਵਾਂਗੂ ਪਾਣੀ। ਹਾਂ ਹੈ,
ਉਹ ਕੀ ਜਾਂਦਾ ਉਹਦੇ ਵਿੱਚ ਕਾਲਾ ਕਾਲਾ ਜਿਹਾ? ਉਹ ਕਾਲਾ ਕਾਲਾ ਜਿਹਾ ਕੀ ਜਾਂਦਾ?
ਕੁਛ ਨਹੀਂ ਹੈਗਾ, ਆ ਜਾ।
ਚੂਹਾ ਜਿਹਾ ਲੱਗਦਾ ਮੈਨੂੰ ਤਾਂ।
ਕਿਧਰੇ ਨਹੀਂ ਖਾਂਦਾ ਚੂਹਾ ਤੈਨੂੰ, ਆ ਜਾ।
ਚਲੋ ਜੀ ਚਲੋ।
ਦੇਖ ਕੇ ਗੌਰ ਨਾਲ। ਹਾਂ,
ਪੱਟਾਂ ਵੀ ਨਹੀਂ ਸਮਾਰ ਕੇ ਤੁਹਾਡੀ ਤਾਂ ਪਾਈਆਂ ਹੋਈਆਂ।
ਦੋ ਬੰਦਿਆਂ ਨੇ ਤਾਂ ਹੀ ਵੱਧ ਹੋਣਗੇ ਜੇ ਵੱਟਾਂ ਛੋਟੀਆਂ ਹੋਣਗੀਆਂ।
ਅੱਛਾ ਜੀ, ਇਹ ਵੀ ਕੋਈ ਫਰਕ ਹੁੰਦਾ ਜੀ?
ਹਾਂ, ਨਹੀਂ ਸਾਰੀ ਮਿੱਟੀ। ਹੋਰ ਹੌਲੀ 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 ਆ ਜਾ, ਆ ਜਾ।
ਡਿੱਗਣਾ ਪਈਆਂ ਕਿਤੇ ਤੁਸੀਂ? ਠੀਕ ਹੈ।
ਚਲੋ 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 ਚਲੋ।
ਤੁਰਿਆ ਤੁਰਿਆ ਲਾਲੇ ਦੀ ਝੱਟਾ ਤੈਨੂੰ ਮੈਂ ਹੁਣ ਦਿਖਾਊਂਗਾ, ਦੇਖੀ ਜਾ।
ਉਹ ਚੱਲ ਕੀ ਦਿਖਾਏਂਗਾ ਤੂੰ? ਚੱਲ ਮੈਂ ਤਾਂ ਦੇਖਣ ਲੱਗ ਰਿਹਾ।
ਇੱਧਰ ਆ ਜਾ ਤੂੰ, ਇਹ ਇੱਕ ਮਿੰਟ ਖੜ ਜਾ। ਇਹ ਆ ਦੇਖ, ਇਹਨੇ ਵੀ ਤਪਾ ਕੇ ਮਾਰ ਰੱਖਿਆ। ਆਈ ਵਾ ਠੇਕੇ ਤੇ ਜ਼ਮੀਨ ਲੈ ਲੈਂਦਾ, ਆਪਾਂ ਤਾਂ ਲੈਣ ਨਹੀਂ ਦਿੰਦਾ ਇਹ, ਮੁੜ ਕੇ ਨਹੀਂ ਆਉਂਦਾ ਇਹ।
ਉਹ ਰੇਟ ਵੀ ਵੱਧ ਲਾਉਂਦਾ ਨਾਲੇ ਆਪਣੇ ਨਾਲੋਂ ਚੜ ਕੇ ਰੇਟ।
ਤੂੰ ਬੋਲੀ ਨਾ, ਤੂੰ ਝੱਟ ਦੇਖ। ਹੂੰ ਹੂੰ ਸਤਰਾਈ ਦੇਖ ਤੂੰ ਮੇਰੀ ਅੱਜ।
ਲਾਲਾ ਵੀ ਨਾ ਦੇਖ ਲੈ ਮਾੜਾ ਜਿਹਾ ਧਿਆਨ ਨਾਲ।
ਤੂੰ ਬੋਲ ਨਾ ਬੋਲ। ਇਹ ਚੱਲ ਬਈ ਸ਼ੇਰਾ, ਚੱਲ ਬਈ ਸ਼ੇਰਾ, ਲੰਘ ਜਾ ਲੰਘ ਜਾ ਲੰਘ ਜਾ, ਚੱਲ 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 ਚੱਲ। ਆਏ ਆਏ, ਕਿਉਂ
ਇਹਦੇ ਨਾਲ ਹੋਊਗਾ ਕੀ?
ਹੋਊਗਾ ਕਿ ਲਾਲੇ ਤੇ ਲਾਲੇ ਦੇ ਪੱਦ ਨਿਕਲ ਜਾਣਗੇ, ਤੂੰ ਦੇਖੀ ਜਾਈ, ਮੁੜ ਕੇ ਖੇਤ ਨਹੀਂ ਆਣੇ।
ਓਏ ਐਂ ਕਿਵੇਂ? ਅੱਛਾ ਚੱਲ ਦੇਖਦੇ ਆ ਕੀ ਬਣਦਾ ਫਿਰ।
ਹਾਂ ਤੂੰ ਦੇਖੀ ਜਾ, ਤੂੰ ਰਾ ਸਾਈਡ ਤੇ ਹੋ ਜਾ ਤੂੰ, ਫਿਰ ਪਤਾ ਲੱਗ ਜੂ ਉਹਨਾਂ ਨੂੰ। ਉਰਾ ਹੋ ਜਾ ਮਾੜਾ ਜਿਹਾ ਸਾਈਡ ਤੇ, ਲੁੱਕ ਕੇ ਦੇਖਦੇ ਆਪਾਂ। ਉਹ ਦੇਖ, ਉਹ ਦੇਖ ਸਾਹਮਣੇ ਦੇਖ, ਜਦ ਆ ਉਹਦੇ ਲਵੇ ਵਗ ਗਿਆ ਨਾ ਦੀਵਾ, ਉਹਦੀ ਤਾਂ ਧੋਤੀ ਵਿੱਚੇ ਲਿਬੜ ਜੂਗੀ।
ਗੱਲ ਸਹੀ ਆ ਬਾਈ ਤੇਰੀ।
ਲਾਲੀ ਲਾਲੀ ਦੇਖੀ ਤੂੰ ਆਏ ਕਿਵੇਂ ਭੱਜੂਗੀ ਧੜਕ ਧੜਕ ਕਰਦੀ।
ਹੌਲੀ ਬੋਲ ਬਾਈ, ਮੰਨ ਗਿਆ ਤੇਰੀ ਸਕੀਮ ਨੂੰ ਸੱਚੀ।
ਆ ਤੂੰ ਐਂ ਕਰੀ, ਜਿਵੇਂ ਮਰਜ਼ੀ ਅੱਧੇ ਰੇਟ ਤੇ ਠੇਕੇ ਤੇ ਜ਼ਮੀਨ ਲਈ ਤੂੰ, ਠੀਕ ਹੈ?
ਠੀਕ ਠੀਕ ਆ ਬਾਈ, ਠੀਕ ਆ, ਠੀਕ ਆ ਬਾਈ, ਠੀਕ ਆ।
ਹਾਂ, ਮੁੜ ਕੇ ਲਾਲਾ ਖੇਤ ਚ ਨਹੀਂ ਵੜਦਾ।
ਚੱਲ ਹਾਂ ਮੰਨ ਗਿਆ।
ਹਾਂ, ਮੰਨ ਗਿਆ ਸਕੀਮ ਨੂੰ?
ਚੱਲ ਮਾੜਾ ਜਿਹਾ ਧਿਆਨ ਨਾਲ ਮਾੜਾ ਜਿਹਾ।
ਹਾਂ, ਤੂੰ ਇੱਥੇ ਖੜਾ ਬਸ, ਇੱਧਰ ਨੂੰ ਹੋ ਜਾ।
ਹਾਂਜੀ ਦੋਸਤੋ ਮਿੱਤਰੋ, ਸਾਡੀ Desi Masti Team ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜਿਹੜੀ ਤੁਸੀਂ ਹੁਣੇ-ਹੁਣੇ ਵੀਡੀਓ ਦੇਖ ਕੇ ਹਟਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿਵੇਂ ਲੱਗੀ। ਵੱਧ ਤੋਂ ਵੱਧ ਲਾਈਕ ਕਰਿਆ ਕਰੋ ਤੇ ਸ਼ੇਅਰ ਵੀ ਕਰ ਦਿਆ ਕਰੋ।
ਹਾਂਜੀ, ਇਹ ਆ ਸਾਡਾ ਸੋਕੀ, ਇਹ ਸੋਕੀ ਦਾ ਬਾਈ, ਇਸ ਚੰਡੀਗੜ੍ਹ ਤੋਂ
ਤੇ।
ਸਾਡੀ ਤਾਂ ਸਾਡੀ ਤਾਂ ਕਹਿਣਾ ਅੱਧੀ ਰਾਤ ਵੀਡੀਓ ਚ ਲਗਾਈ।
ਆਇਆ ਹੁਣੇ ਹੁਣੀ ਇਹ।
ਬਾਕੀ ਤੁਸੀਂ ਲੋਕ ਫੁੱਲ ਨਜ਼ਾਰੇ, ਸਾਰਿਆਂ ਦਾ ਧੰਨਵਾਦ।